ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਭਾਗੂ ਰੋਡ ਨੂੰ ਚੌੜਾ ਕਰਨ ਨੂੰ ਲੈ ਕੇ ਕਾਂਗਰਸੀ ਕੌਂਸਲਰਾਂ ਦੇ ਵੱਲੋਂ ਇੱਕ ਮਤਾ ਲਿਆਂਦਾ ਗਿਆ, ਜਿਸ ਦੇ ਤਹਿਤ ਹੁਣ ਇੱਥੇ ਜਿਹੜੀਆਂ ਇਮਾਰਤਾਂ ਨੇ, ਘਰ ਨੇ, ਦੁਕਾਨਾਂ ਨੇ, ਉਹਨਾਂ ਨੂੰ ਗੈਰ ਕਾਨੂੰਨੀ ਆ ਕੇ ਇੱਥੋਂ ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਲੋਕ ਇਸ ਦਾ ਵਿਰੋਧ ਕਰ ਰਹੇ ਨੇ। ਦਰਅਸਲ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਕੋਲ ਇਹਨਾਂ ਇਮਾਰਤਾਂ ਦੀ, ਦੁਕਾਨਾਂ ਤੇ ਮਕਾਨਾਂ ਦੀ ਰਜਿਸਟਰੀ ਹੈ ਬਕਾਇਦਾ, ਤੇ ਕੋਈ ਵੀ ਮਕਾਨ ਜੋ ਕਿ ਗੈਰ ਕਾਨੂੰਨੀ ਨਹੀਂ ਬਣਿਆ ਹੋਇਆ। ਇੱਥੇ ਉਹਨਾਂ ਦਾ ਕਹਿਣਾ ਹੈ ਕਿ ਕੁਝ ਕੌਂਸਲਰ ਜਿਨ੍ਹਾਂ ਵੱਲੋਂ ਆਪਣੇ ਨਿੱਜੀ ਹਿੱਤਾਂ ਦੇ ਚੱਲਦਿਆਂ ਇਹ ਮਤਾ ਜਿਹੜਾ ਲਿਆਂਦਾ ਗਿਆ ਤੇ ਉਸ ਨੂੰ ਪਾਸ ਕਰਵਾਇਆ ਗਿਆ, ਜਿਸ ਦੇ ਵਿਰੋਧ ਦੇ ਵਿੱਚ ਲੋਕ ਜਿਹੜੇ ਨੇ ਉਹ ਧਰਨਾ ਦੇ ਰਹੇ ਨੇ ਤੇ 10 ਦਿਨਾਂ ਤੋਂ ਇਹ ਧਰਨਾ ਲਗਾਤਾਰ ਜਾਰੀ ਹੈ। ਤੇ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਸੜਕ ਜਿਹੜੀ ਉਹ ਚੌੜੀ ਹੈ, ਇਸ ਨੂੰ ਹੋਰ ਚੌੜਾ ਕਰਨ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਇਹਨਾਂ ਦਾ ਕਹਿਣਾ ਕਿ ਕੁਝ ਨਿੱਜੀ ਹਿੱਤਾਂ ਕਰਕੇ ਕਾਂਗਰਸੀ ਕੌਂਸਲਰਸ ਦੇ ਵੱਲੋਂ ਇਹ ਮਤਾ ਲਿਆਂਦਾ ਗਿਆ ਹੈ, ਜਿਸ ਦੇ ਨਾਲ ਕਾਫੀ ਸਾਰੇ ਲੋਕ ਪ੍ਰਭਾਵਿਤ ਹੋਣਗੇ, ਜਿਸ ਨੂੰ ਲੈ ਕੇ ਹੁਣ ਲੋਕਾਂ ਦੇ ਵੱਲੋਂ ਆਪਣੀਆਂ ਦੁਕਾਨਾਂ ਬੰਦ ਕਰਕੇ ਰੋਸ ਜ਼ਾਹਰ ਕੀਤਾ ਗਿਆ। ਤੇ ਇਹਨਾਂ ਦਾ ਕਹਿਣਾ ਕਿ ਜਿਹੜਾ ਭਰੋਸਾ ਹੈ ਪ੍ਰਸ਼ਾਸਨ ਦੇ ਵੱਲੋਂ ਦਿੱਤਾ ਗਿਆ ਕਿ ਕਿਸੇ ਨਾਲ ਧੱਕਾ ਨਹੀਂ ਹੋਵੇਗਾ, ਇਸੇ ਸਬੰਧ ਦੇ ਵਿੱਚ ਉਹਨਾਂ ਵਿਧਾਇਕ ਦੇ ਨਾਲ ਵੀ ਮੁਲਾਕਾਤ ਕੀਤੀ ਹੈ ਤੇ ਉਧਰ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਨਾਲ ਮੁਲਾਕਾਤ ਕਰਕੇ ਇਹਨਾਂ ਲੋਕਾਂ ਦੇ ਵੱਲੋਂ ਆਪਣੀ ਮੰਗ ਰੱਖੀ ਗਈ ਹੈ। ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਅਮਨ ਅਰੋੜਾ ਜਿਨ੍ਹਾਂ ਵੱਲੋਂ ਭਰੋਸਾ ਦਿੱਤਾ ਗਿਆ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਸਾਰੀ ਜਾਣਕਾਰੀ ਹਾਸਲ ਕਰਕੇ ਜਿਹੜੀ ਲੋੜੀਂਦੀ ਕਾਰਵਾਈ ਹੈ ਉਹ ਵੀ ਕੀਤੀ ਜਾਵੇਗੀ। ਇੱਥੇ ਦੱਸ ਦਈਏ ਕਿ ਧਰਨਾਕਾਰੀਆਂ ਦਾ ਇਹ ਕਹਿਣਾ ਹੈ ਕਿ ਉਹ ਲੀਗਲ ਕਾਰਵਾਈ ਵਾਸਤੇ ਵੀ ਅੱਗੇ ਵਧ ਰਹੇ ਨੇ, ਕਿਉਂਕਿ ਇੱਥੇ 180 ਤੋਂ 200 ਦੁਕਾਨਦਾਰ ਨੇ ਜਿਹੜੇ ਕਿ ਪ੍ਰਭਾਵਿਤ ਹੋਣਗੇ, ਜਿਨ੍ਹਾਂ ਲੋਕਾਂ ਦੇ ਘਰ ਟੁੱਟਣਗੇ ਉਹ ਵੀ ਬੇਘਰ ਹੋਣਗੇ ਤੇ ਬਿਨਾਂ ਮੁਆਵਜ਼ਾ ਦਿੱਤੇ ਸਰਕਾਰ ਅਜਿਹਾ ਕਿਵੇਂ ਕਰ ਸਕਦੀ ਹੈ, ਇਸ ਨੂੰ ਲੈ ਕੇ ਉਹਨਾਂ ਵੱਲੋਂ ਵੱਡੇ ਸਵਾਲ ਵੀ ਕੀਤੇ ਗਏ ਨੇ।
ਹਾਂਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਜਿਹੜਾ ਪ੍ਰਦਰਸ਼ਨ ਚੱਲ ਰਿਹਾ?
ਮੇਰਾ ਨਾਮ ਹੈ ਜੀ ਸੁਨੀਲ ਗਰਗ, ਮੇਰਾ ਨਾਮ ਹੈ ਜੀ। ਮੈਂ ਇੱਥੋਂ ਦਾ ਵਪਾਰੀ ਹਾਂ। ਮੇਰੀ ਇੱਥੇ ਸ਼ਾਪ ਹੈ, ਪਿਛਲੇ 30 ਸਾਲ ਤੋਂ ਅਸੀਂ ਇੱਥੇ ਵਪਾਰ ਕਰ ਰਹੇ ਹਾਂ। ਕਹਿਣਾ ਤਾਂ ਇਹ ਚਾਹਾਂਗੇ ਜੀ, ਜੋ ਪ੍ਰਸ਼ਾਸਨ ਨਗਰ ਨਿਗਮ ਕੰਨੀਓਂ ਬਿਨਾਂ ਪਲੈਨਿੰਗ ਤੋਂ ਇੱਕ ਨੋਟਿਸ ਭੇਜੇ ਗਏ, ਜਿਹੜੇ ਨੋਟਿਸਾਂ ਦਾ ਕੋਈ ਸਿਰ ਪੈਰ ਨਹੀਂ ਸੀ। ਦੁਕਾਨਦਾਰਾਂ ਨੂੰ ਇਹ ਗੱਲ ਕਹੀ ਗਈ ਕਿ ਤੁਸੀਂ ਜਗ੍ਹਾ ਰੋਕੀ ਬੈਠੇ ਹੋ ਔਰ ਸਾਡੀ ਜਗ੍ਹਾ ਤੇ ਤੁਸੀਂ ਕਬਜ਼ਾ ਕਰ ਰੱਖਿਆ, ਇਸ ਤਰ੍ਹਾਂ ਦੇ ਕੁਝ ਨੋਟਿਸ ਦਿੱਤੇ ਗਏ। ਉਸ ਤੋਂ ਬਾਅਦ ਕਹਿੰਦੇ ਵੀ ਅਸੀਂ ਸੜਕ ਚੌੜੀ ਕਰਨੀ ਹੈ, 60 ਫੁੱਟੀ ਕਰਨੀ ਹੈ। ਬਟ ਜਿਹੜੀ ਗੱਲ ਹੈ, 60 ਫੁੱਟੀ ਸੜਕ ਬਿਨਾਂ ਸੋਚੇ ਸਮਝੇ ਨਗਰ ਨਿਗਮ ਦੀ ਨਲਾਇਕੀ ਹੈ। ਨਗਰ ਨਿਗਮ ਐਦਾਂ ਦੇ ਨੋਟਿਸ ਭੇਜਦਾ। ਪਹਿਲੀ ਗੱਲ ਤਾਂ ਸਾਡੇ ਆਪਦੀਆਂ ਮਲਕੀਅਤਾਂ ਸਾਡੇ ਕੋਲੇ, ਆਪਦੀਆਂ ਸਾਡੇ ਕੋਲ ਰਜਿਸਟਰੀਆਂ, ਸਾਡੇ ਕੋਲ ਇੰਤਕਾਲ ਨੇ ਜੀ, ਨਕਸ਼ੇ ਪਾਸ ਹੈ। ਤੇ ਅਸੀਂ ਕਦੇ ਵੀ ਇਸ ਚੀਜ਼ ਦੀ ਹਮੇਸ਼ਾ ਤੋਂ ਹਮੇਸ਼ਾ ਇਹਦੀ ਵਿਰੋਧਤਾ ਕਰਦੇ ਹਾਂ। ਹਾਂ, ਅਸੀਂ ਸਾਰੇ ਆਪਦੀਆਂ ਆਪਦੀਆਂ ਜਗ੍ਹਾ ਦੇ ਵਿੱਚ ਬੈਠੇ ਹਾਂ ਔਰ ਜਿਹੜੀ ਸੜਕ ਹੈ ਭਾਗੂ ਰੋਡ, ਇਹ 30 ਫੁੱਟ ਸੜਕ ਚੱਲ ਰਹੀ ਹੈ ਐਟ the timing ਔਰ ਇਹਦੇ ਨਾਲ ਇਹਦਾ ਕੋਈ ਪ੍ਰੋਬਲਮ ਨਹੀਂ ਹੈ। ਤੁਸੀਂ ਅੱਗੇ ਪਿੱਛੇ ਕੈਮਰਾ ਮਾਰ ਕੇ ਦੇਖ ਸਕਦੇ ਹੋ ਕਿ ਸੜਕ ਦੇ ਉੱਤੇ ਕੋਈ ਟ੍ਰੈਫਿਕ ਨਹੀਂ ਹੈ। ਸਿਰਫ ਇਹ ਪ੍ਰਸ਼ਾਸਨ ਵੱਲੋਂ ਦਿਖਾਇਆ ਜਾ ਰਿਹਾ ਹੈ ਕਿ ਸੜਕ ਤੇ ਟ੍ਰੈਫਿਕ ਹੈ ਜੀ, ਇਹ ਹੈ, ਉਹ ਹੈ, ਐਸਾ ਕੁਝ ਵੀ ਨਹੀਂ ਹੈ। ਬਿਲਕੁਲ ਸਹੀ ਚੱਲ ਰਿਹਾ ਸਿਸਟਮ, ਕੋਈ ਪਰੇਸ਼ਾਨੀ ਨਹੀਂ।
ਪਾਰਟੀ ਦੀ ਵਿਰੋਧਤਾ ਕੀਤੀ ਹੈ ਉਹਨਾਂ ਦੇ ਕੌਂਸਲਰਾਂ ਵੱਲੋਂ।
ਕਾਂਗਰਸ ਪਾਰਟੀ
ਪਰ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਸਰਕਾਰ ਆ, ਉਹਨਾਂ ਵੱਲੋਂ ਤੁਹਾਡੇ ਹੱਕ ਦੇ ਵਿੱਚ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ।
ਗੱਲ ਇਹ ਹੈ ਜੀ, ਅਸੀਂ ਐਮਐਲਏ ਸਾਹਿਬ ਕੋਲੇ ਗਏ ਸੀ, ਐਮਐਲਏ ਸਾਹਿਬ ਨੇ ਸਾਨੂੰ ਆਸ਼ਵਾਸਨ ਦਿਵਾਇਆ, ਕਹਿੰਦੇ ਵੀ ਅਸੀਂ ਇਹੋ ਜਿਹਾ ਕੰਮ ਨਹੀਂ ਹੋਣ ਦੇਵਾਂਗੇ, ਵੀ ਇਹੋ ਜਿਹੀ ਕੋਈ ਪ੍ਰੋਬਲਮ ਤੁਹਾਡੇ ਉੱਤੇ ਨਹੀਂ ਆਉਣ ਦੇਵਾਂਗੇ। ਔਰ ਹਾਂ, ਕਾਂਗਰਸ ਪਾਰਟੀ ਦੀ ਇਹ ਕਾਰਸਤਾਨੀ ਹੈਗੀ ਹੈ ਜੀ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਕਾਂਗਰਸ ਪਾਰਟੀ ਦੇ ਪੰਜ ਚਾਰ ਕਾਉਂਸਲਰ ਇਕੱਠੇ ਹੋ ਕੇ ਉਹਨਾਂ ਦੀ ਸ਼ਰਾਰਤ ਹੈ, ਇਹ ਸ਼ਰਾਰਤੀ ਅਨਸਰਾਂ ਦਾ ਕੰਮ ਹੈ।
ਲੱਗਦਾ ਤੁਹਾਨੂੰ ਐਮਐਲਏ ਸਾਹਿਬ ਦਾ ਕਹਿਣ ਤੇ ਕੰਮ ਹੋ ਜਾਊਗਾ? ਉਹਨਾਂ ਦੇ ਕਹਿਣ ਤੇ ਤਾਂ ਟਿਕਟ ਨਹੀਂ ਦਿੱਤੀ ਗਈ, ਟਿਕਟ ਉੱਪਰੋਂ ਆ ਗਈ।
ਨਹੀਂ, ਉਹ ਗੱਲ ਠੀਕ ਹੈ ਜੀ, ਐਮਐਲਏ ਇੱਕ ਬਹੁਤ ਵੱਡੀ ਪਾਵਰ ਹੁੰਦੀ ਹੈ, ਸ਼ਹਿਰ ਦਾ ਰਾਜਾ ਹੁੰਦਾ। ਦੇਖੋ, ਉੱਪਰਲੀਆਂ ਗੱਲਾਂ ਹੈਗੀਆਂ, ਉੱਪਰਲੀ ਪਾਰਟੀ ਦੀਆਂ ਗੱਲਾਂ, ਦੇਖੋ ਅਸੀਂ ਉਹਨਾਂ ਬਾਰੇ ਕੁਝ ਨਹੀਂ ਕਹਿ ਸਕਦੇ, ਬਟ ਜਿਹੜੀ ਗੱਲ ਹੈ ਐਮਐਲਏ ਸਾਹਿਬ ਦੀ, ਐਮਐਲਏ ਸਾਹਿਬ ਦੀ ਗੱਲ ਕੋਈ ਡਿਨਾਈ ਨਹੀਂ ਕਰੂਗਾ।
ਹਾਂ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪ੍ਰਦਰਸ਼ਨ ਕਰ
ਸਰ, ਮੈਂ ਹਰਜੀਤ ਸਿੰਘ ਹਾਂ। ਮੈਂ ਭਾਗੂ ਰੋਡ ਤੇ ਮੇਨ ਗਲੀ ਨੰਬਰ 3 ਦੇ ਸਾਹਮਣੇ ਮੇਰਾ ਮਕਾਨ ਵੀ ਹੈ ਤੇ ਮੇਰਾ ਕਲੀਨਿਕ ਵੀ ਹੈ। ਇਹ ਸਾਡਾ ਜਿਹੜਾ ਰੋਸ ਹੈ, ਲਗਾਤਾਰ ਅੱਜ 10ਵੇਂ ਦਿਨ ਵਿੱਚ ਚੱਲ ਰਿਹਾ ਹੈ, ਕਿਉਂਕਿ ਭਾਗੂ ਰੋਡ ਨੂੰ ਚੌੜਾ ਕਰਨ ਦਾ ਮਤਾ ਜਿਹੜਾ ਹੈਗਾ, ਕਾਂਗਰਸ ਦੇ ਜਿਹੜੇ ਕੌਂਸਲਰਸ ਨੇ ਉਹ ਲੈ ਕੇ ਆਂਦਾ ਗਿਆ। ਉਹਦੇ ਜਿਹੜੀ ਸਟੇਕ ਹੋਲਡਰਸ ਨੇ, ਜਿਹੜੇ ਲੋਕ ਉਹਦੇ ਨਾਲ ਪ੍ਰਭਾਵਿਤ ਹੋਣ ਵਾਲੇ ਆ, ਉਹਨਾਂ ਦਾ ਕੋਈ ਇਹਦੇ ਚ ਰਾਏ ਮਸ਼ਵਰਾ ਨਹੀਂ ਲਿਆ ਗਿਆ। ਤੇ ਅਸੀਂ ਇਹ ਸਾਰੇ ਲੋਕ ਜਿਹੜੇ ਭਾਗੂ ਰੋਡ ਦੇ ਮਾਲਕ ਮਕਾਨ ਤੇ ਦੁਕਾਨਦਾਰ ਜਿਹੜੇ ਇਕੱਠੇ ਆ, ਉਹ ਇਹ ਮਹਿਸੂਸ ਕਰਦੇ ਆ ਕਿ ਭਾਗੂ ਰੋਡ ਆਲਰੇਡੀ 30 ਫੁੱਟ ਚੌੜਾ ਹੈਗਾ। ਇਸ ਤੋਂ ਪਹਿਲਾਂ ਇਸ ਗੱਲ ਦਾ ਵੀ ਇਹਨਾਂ ਨੇ ਸਾਡੇ ਤੇ ਉੱਪਰ ਇਲਜ਼ਾਮ ਲਗਾਇਆ ਵੀ ਇੱਥੇ ਗੈਰ ਕਾਨੂੰਨੀ ਇਹਨਾਂ ਨੇ ਬਿਲਡਿੰਗਾਂ ਉਸਾਰੀਆਂ ਹੋਈਆਂ, ਗੈਰ ਕਾਨੂੰਨੀ ਮਕਾਨਾਂ ਤੇ ਕਬਜ਼ਾ ਕੀਤਾ ਹੋਇਆ ਹੈ। ਜਿਹੜੇ ਨੋਟਿਸ ਉਹਦੇ ਵਿੱਚ ਇਹੀ ਲਿਖਿਆ ਹੈ। ਸੱਚਾਈ ਇਹਦੀ ਇਹ ਹੈ, ਉਹਦੀ ਸੱਚਾਈ ਇਹ ਹੈ ਵੀ ਇੱਥੇ ਸਾਰੇ ਮਕਾਨ ਜਿਹੜੇ ਉਹਨਾਂ ਦੀ ਬਕਾਇਦਾ ਰਜਿਸਟਰੀਆਂ ਨੇ ਔਰ ਨਕਸ਼ਾ ਪਾਸ ਕਰਕੇ ਮਕਾਨ ਬਣੇ ਹੋਏ ਹੈ। ਇਸ ਤਰ੍ਹਾਂ ਇਹਨਾਂ ਮਕਾਨਾਂ ਨੂੰ ਢਾਉਣਾ ਗੈਰ ਕਾਨੂੰਨੀ ਤਾਂ ਹੈ ਹੀ ਹੈ, ਔਰ ਸਾਨੂੰ ਬੜੀ ਹੈਰਾਨੀ ਹੋਈ ਇਸ ਗੱਲ ਦੀ ਵੀ ਸਾਡਾ ਪੱਖ ਬਿਨਾਂ ਸੁਣੇ। ਇਸ ਤੋਂ ਪਹਿਲਾਂ ਵੀ ਇਹ 5-7 ਸਾਲ ਪਹਿਲਾਂ ਇਹ ਮੁੱਦਾ ਚੱਲਿਆ ਸੀ, ਉਦੋਂ ਲੋਕਾਂ ਨੂੰ ਬਕਾਇਦਾ ਨਗਰ ਕੌਂਸਲ ਦੇ ਵਿੱਚ ਬੁਲਾਇਆ ਗਿਆ ਸੀਗਾ। ਜਦੋਂ ਸਰਕਾਰ ਨੂੰ ਇਹ ਪਤਾ ਲੱਗਿਆ ਵੀ ਉਹਨਾਂ ਨੂੰ ਮੁਆਵਜ਼ਾ ਦੇਣਾ ਪਊਗਾ, ਤਾਂ ਉਦੋਂ ਇਹ ਆਈਡੀਆ ਡ੍ਰੌਪ ਕਰਤਾ ਸੀਗਾ। ਇੱਥੇ ਕੋਈ ਅਰਜੈਂਸੀ ਵੀ ਨਹੀਂ ਹੈ ਹੁਣ, ਕਿਉਂਕਿ ਰਿੰਗ ਰੋਡ ਨਿਕਲ ਗਈ, ਜਿਹੜਾ ਹੈਵੀ ਟ੍ਰੈਫਿਕ ਉਹ ਬਾਹਰ ਚਲਾ ਗਿਆ। ਸ਼ਹਿਰ ਦੀਆਂ ਜਿਹੜੀ ਬਾਕੀ ਸੜਕਾਂ ਦੇ ਮੁਕਾਬਲੇ ਆਲਰੇਡੀ ਪਹਿਲਾਂ ਹੀ ਇਹ ਇਨਫ ਹੈ, ਤਾਂ ਕਿ ਟ੍ਰੈਫਿਕ ਦੀ ਇੱਥੇ ਕੋਈ ਸਮੱਸਿਆ ਨਹੀਂ ਆਈ, ਕਦੇ ਇੱਥੇ ਜਾਮ ਨਹੀਂ ਲੱਗਿਆ। ਪਰ ਕੁਝ ਸਾਡੇ ਕਾਉਂਸਲਰ ਨੇ ਇੱਕ ਦੋ, ਉਹਨਾਂ ਦੇ ਨਿੱਜੀ ਹਿੱਤਾਂ ਤੋਂ ਪ੍ਰੇਰਿਤ ਹੋ ਕੇ ਇਹ ਮਤਾ ਉਹਨਾਂ ਨੇ ਲੈ ਕੇ ਆਂਦਾ ਹੈ। ਕਾਂਗਰਸ ਪਾਰਟੀ ਦੀ ਮੈਜੋਰਟੀ ਹੋਣ ਕਰਕੇ ਮਤਾ ਪਾਸ ਕੀਤਾ ਹੈ। ਸਾਰੇ ਜਿਹੜੇ ਲੋਕ ਇਫੈਕਟ ਹੋਣ ਵਾਲੇ ਨੇ, ਉਹਦੇ 'ਚ ਦੁਕਾਨਦਾਰ ਨੇ, ਮਾਲਕ ਮਕਾਨ ਨੇ, ਹੋਰ ਜਿਨ੍ਹਾਂ ਦੀ ਬਿਲਡਿੰਗਾਂ ਤੋੜੀਆਂ ਜਾਣੀਆਂ, ਉਹ ਸਾਰੇ ਇਕੱਠੇ ਹੋ ਕੇ ਅਸੀਂ ਲਗਾਤਾਰ ਇਸ ਸੰਘਰਸ਼ ਲੜ ਰਹੇ ਹਾਂ। ਇਸ ਸੰਘਰਸ਼ ਦਾ ਅੱਜ 10ਵਾਂ ਦਿਨ ਹੈ। ਅੱਜ ਸਾਡੇ ਸਾਰੇ ਦੁਕਾਨਦਾਰਾਂ ਨੇ, ਆ ਤੁਸੀਂ ਦੇਖ ਰਹੇ ਹੋ, ਤਾਂ ਆਪਣੀਆਂ ਆਪਣੀਆਂ ਚਾਬੀਆਂ ਲਿਆ ਕੇ ਇੱਥੇ ਦੁਕਾਨਾਂ ਬੰਦ ਕਰਕੇ ਅੱਜ ਅਸੀਂ ਜ਼ਬਰਦਸਤ ਰੋਸ ਪ੍ਰਗਟ ਕਰ ਰਹੇ ਹਾਂ। ਬਕਾਇਦਾ ਰੂਪ ਦੇ ਵਿੱਚ ਅਸੀਂ ਕਾਂਗਰਸ ਪਾਰਟੀ ਦੇ ਜਿਹੜੇ ਕੌਂਸਲਰ ਨੇ, ਜਿਹੜੇ ਮਤਾ ਲੈ ਕੇ ਆਏ ਨੇ ਬਿਨਾਂ ਸੋਚੇ, ਕਿਉਂਕਿ ਜਦੋਂ ਵੋਟਾਂ ਦੀ ਗੱਲ ਸੀ ਤਾਂ ਇਸ ਇਲਾਕੇ ਦੇ ਵਿੱਚ ਜਦੋਂ ਵੋਟਾਂ ਪੈਣੀਆਂ ਸੀ ਤਾਂ ਉਦੋਂ ਕੌਂਸਲਰ ਦੀ ਜਿਹੜੀ ਚੋਣ ਲੜ ਰਹੇ ਸੀ ਬੰਦੇ ਇਹਨਾਂ ਦੀ ਪਾਰਟੀ ਦੇ, ਉਦੋਂ ਲੋਕਾਂ ਨੂੰ ਬੁਲਾ ਬੁਲਾ ਕੇ ਮੀਟਿੰਗਾਂ ਕਰਦੇ ਸੀ, ਉਹਨਾਂ ਨੂੰ ਪੁੱਛਦੇ ਸੀ ਸਾਡੀ ਸਪੋਰਟ ਕਰੋ। ਅੱਜ ਕੌਂਸਲਰ ਬਣ ਗਏ, ਐਡਾ ਅਹਿਮ ਮੁੱਦਾ ਇਹਨਾਂ ਨੇ ਨਗਰ ਕੌਂਸਲ ਦੇ ਵਿੱਚ ਲੈ ਕੇ ਆਉਣਾ ਸੀ, ਕਿਸੇ ਇੱਕ ਬੰਦੇ ਦੀ ਰਾਏ ਵੀ ਨਹੀਂ ਲਈ ਗਈ। ਔਰ ਸਾਨੂੰ ਇਹ ਲੱਗਦਾ ਹੁੰਦਾ ਵੀ ਸ਼ਾਇਦ ਇਹ ਤੁਗਲਕਸ਼ਾਹੀ ਫਰਮਾਨ ਹੈ।
ਤੁਸੀਂ ਕੌਂਸਲਰਾਂ ਦੀ ਗੱਲ ਕੀਤੀ, ਕਾਂਗਰਸ ਪਾਰਟੀ ਦੀ ਗੱਲ ਕੀਤੀ, ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਦੇ ਅਧਿਕਾਰੀ ਨੇ ਜਾਂ ਕਿਸੇ ਡਿਪਟੀ ਕਮਿਸ਼ਨਰ ਨੇ ਜਾਂ ਕਿਸੇ ਮਿਨਿਸਟਰ ਨੇ ਕੋਈ ਬਿਆਨ ਨਹੀਂ ਦਿੱਤਾ ਤੁਹਾਡੇ ਹੱਕ ਦੇ ਵਿੱਚ?
ਹਾਂਜੀ। ਨਹੀਂ, ਹੱਕ ਦੇ ਵਿੱਚ ਬਿਆਨ ਨਹੀਂ, ਅਸੀਂ ਮਿਲੇ ਹਾਂ ਅਸੀਂ ਉਹਨਾਂ ਦਾ, ਕਿਉਂਕਿ ਅਗਰ ਕਾਂਗਰਸ ਦੀ ਸਰਕਾਰ ਹੁੰਦੀ ਤਾਂ ਇਹਨੇ ਐਗਜ਼ੀਕਿਊਟ ਹੋ ਜਾਣਾ ਸੀਗਾ। ਹੁਣ ਇਹਨਾਂ ਨੇ ਮਤਾ ਪਾਇਆ, ਪਰ ਮਤੇ ਦੀਆਂ ਟੈਕਨੀਕਲ ਇਸ਼ੂਜ਼ ਹੁੰਦੇ ਆ, ਉਹ ਜਿਹੜੇ ਕੰਸਰਨਡ ਆਫੀਸਰ ਹੁੰਦੇ ਆ, ਟੈਕਨੀਕਲ ਆਫੀਸਰ, ਉਹਨਾਂ ਨੇ ਦੇਖਣਾ ਹੁੰਦਾ ਹੈ। ਇਸੇ ਕਰਕੇ ਅਸੀਂ ਆਪਣਾ ਪ੍ਰੋਟੈਸਟ ਲਾਂਚ ਕਰ ਰਹੇ ਹਾਂ।
ਭਰੋਸਾ ਦਿੱਤਾ ਤੁਹਾਨੂੰ? ਸਰਕਾਰ ਦੀ ਗੱਲ ਕਰ ਰਹੇ ਆ।
ਹਾਂ, ਸਾਨੂੰ ਉਹਨਾਂ ਨੇ ਭਰੋਸਾ ਦਿੱਤਾ, ਅਸੀਂ ਮਿਲ ਰਹੇ ਹਾਂ ਬਕਾਇਦਾ। ਹੁਣ ਪਿੱਛੇ ਐਮਐਲਏ ਸਾਹਿਬ ਬਿਜੀ ਸੀਗੇ, ਉਹਨਾਂ ਨੂੰ ਮਿਲਣ ਦਾ ਪ੍ਰੋਗਰਾਮ ਬਣਾਇਆ। ਬਾਕੀ ਹੋਰ ਸੰਬੰਧਿਤ ਆਪੋਜੀਸ਼ਨ ਪਾਰਟੀਆਂ ਦੇ ਨੁਮਾਇੰਦੇ ਵੀ ਸਾਡੇ ਇਸ ਮੀਟਿੰਗ ਦੇ ਵਿੱਚ ਆਏ ਆ, ਉਹਨਾਂ ਨੇ ਵੀ।
ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਮਿਲਣ ਵਾਸਤੇ ਗਏ ਸੀ?
ਹਾਂ, ਕੈਬਨਿਟ ਮੰਤਰੀ ਅਮਨ ਅਰੋੜਾ ਜੀ ਨੂੰ ਮਿਲੇ ਅਸੀਂ, ਆਪਣਾ ਮੰਗ ਪੱਤਰ ਜਿਹੜਾ ਉਹਨਾਂ ਨੇ ਦਿੱਤਾ ਹੈ। ਉਹ ਕਹਿੰਦੇ ਵੀ ਮੈਂ ਇਹਦੇ ਉੱਪਰ ਇਹਨਾਂ ਦੇ ਜਿਹੜੇ ਅਧਿਕਾਰੀ ਨੇ ਜਾਂ ਸਾਡੇ ਸੰਬੰਧਿਤ ਐਮਐਲਏ, ਉਹਨਾਂ ਦੇ ਕਮੈਂਟਸ ਮੰਗ ਰਹੇ ਆ, ਤਾਂ ਅਸੀਂ ਉਹਨਾਂ ਨੂੰ ਮਿਲ ਕੇ ਇਹ ਗੱਲ ਉਹਨਾਂ ਦੇ ਧਿਆਨ ਵਿੱਚ ਲੈ ਕੇ ਆ ਰਹੇ ਹਾਂ। ਬਾਕੀ ਸਾਡੇ ਜਿਹੜੇ ਕੰਸਰਨਡ ਹੋਰ ਬੰਦੇ ਨੇ, ਸਾਨੂੰ ਉਹਨਾਂ ਤੋਂ ਜਿਹੜੇ ਡਾਕੂਮੈਂਟ ਮਿਲੇ ਨੇ, ਅਸੀਂ ਲੀਗਲ ਕਾਰਵਾਈ ਵਾਸਤੇ ਵੀ ਅੱਗੇ ਨੂੰ ਵਧ ਰਹੇ ਹਾਂ। ਇਹ ਜਿਹੜਾ ਲੋਕਾਂ ਦੀ ਬਰਬਾਦੀ ਦਾ ਇਸ਼ੂ ਹੈ, ਖਾਸ ਕਰਕੇ ਜਦੋਂ ਸਰਕਾਰ ਗੱਲ ਕਰਦੀ ਹੈ ਵੀ ਰੋਜ਼ਗਾਰ ਦੇਣਾ, ਇਹ ਰੋਜ਼ਗਾਰ ਦੇ ਕੇ ਸਾਡੇ ਇੱਥੇ ਘੱਟੋ ਘੱਟ ਲਗਭਗ ਕੋਈ ਅਰਾਊਂਡ 180 ਤੋਂ ਲੈ ਕੇ 200 ਦੇ ਦੁਕਾਨਦਾਰ ਨੇ, ਉਹਨਾਂ ਦੋਨਾਂ ਦੇ ਪਰਿਵਾਰ ਇਸ ਰੋਡ ਤੋਂ ਚੱਲਦੇ ਆ। ਉਹਨਾਂ ਦਾ ਉਜਾੜਾ ਕੀਤੇ ਜਾਣ ਵਾਲਾ ਜਿਹੜਾ ਫੈਸਲਾ ਹੈ, ਜਦੋਂ ਇਹਦੀ ਕੋਈ ਜ਼ਰੂਰਤ ਹੀ ਨਹੀਂ ਹੈ, ਇੱਕ ਨਿੱਜੀ ਹਿੱਤ ਤੋਂ ਪ੍ਰੇਰਿਤ ਹੋ ਕੇ ਮਤਾ ਆ ਰਿਹਾ ਹੈ, ਜਾਂ ਤਾਂ ਕੋਈ ਅੱਧੀ ਅਰਜੈਂਸੀ ਹੋਵੇ ਜਾਂ ਕਿਤੇ ਪਹਿਲਾਂ ਇਸ਼ੂ ਉੱਠਿਆ ਹੋਵੇ, ਤੇ ਲੋਕਾਂ ਦੇ ਮਕਾਨ ਤੋੜੇ ਜਾਣਗੇ। ਜਿਹੜੇ ਕਾਨੂੰਨੀ ਤਰੀਕੇ ਨਾਲ ਮਕਾਨ ਬਣੇ ਆ, ਉਹਨਾਂ ਨੂੰ ਸਰਕਾਰ ਬਗੈਰ ਮੁਆਵਜ਼ਾ ਲਏ ਕਿਵੇਂ ਤੋੜ ਸਕਦੀ ਹੈ?